ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਜਦੋਂ ਗੁਰੂ ਨਾਨਕ ਸਾਹਿਬ ਜੀ ਨੂੰ ਫ਼ਤਵਾ ਜਾਰੀ ਕਰਨ ਵਾਲਾ ਕਾਜ਼ੀ, ਉਹਦੇ ਕੋਲ ਗੁਰੂ ਨਾਨਕ ਸਾਹਿਬ ਜੀ ਜਾਂਦੇ ਨੇ ਤੇ ਉੱਥੇ ਕੀ ਹੁੰਦਾ। ਤੇ ਇਹ ਗੱਲ ਹੈ ਜੀ, ਮਹਾਰਾਜ ਗੁਰੂ ਨਾਨਕ ਸਾਹਿਬ ਜੀ ਮੱਕੇ ਦੀ ਫੇਰੀ ਦੇ ਦੌਰਾਨ ਕੂਫੇ ਸ਼ਹਿਰ ਦੇ ਕੋਲੇ ਜਾਂਦੇ ਨੇ ਤੇ ਉਸ ਕੂਫੇ ਸ਼ਹਿਰ ਦਾ ਜੋ ਕਾਜ਼ੀ ਏ ਕਜ਼ਾ ਸੀ, ਪਾਸ਼ਾ ਹਾਲੀ ਉਹਦਾ ਨਾਮ ਸੀਗਾ। ਤੇ ਜਦੋਂ ਨਾ ਜੁੰਮੇ ਦਾ ਦਿਨ ਹੁੰਦਾ ਤੇ ਉਹ ਨਮਾਜ਼ ਅਦਾ ਕਰਨ ਜਾਂਦਾ ਤੇ ਉੱਥੇ ਬਹੁਤ ਥੋੜ੍ਹੇ ਨਮਾਜ਼ੀ ਦੇਖ ਕੇ ਉਹ ਬੜਾ ਹੈਰਾਨ ਹੁੰਦਾ ਤੇ ਉੱਥੋਂ ਦੇ ਜੋ ਮੁਕਤਦੀ ਨਮਾਜ਼ੀ ਸੀਗੇ ਉਹਨਾਂ ਨੂੰ ਪੁੱਛਦਾ ਮੌਜੂਦਾ ਨਮਾਜ਼ੀਆਂ ਨੂੰ ਵੀ ਹਾਜ਼ਰੀ ਇੰਨੀ ਘੱਟ ਕਿਉਂ ਆ, ਵੀ ਕੀ ਕਾਰਨ ਹੈ। ਤੇ ਉਹ ਸਾਰੇ ਉਹਨਾਂ ਨੂੰ ਦੱਸਦੇ ਆ ਕਾਜ਼ੀ ਸਾਹਿਬ ਨੂੰ ਕਿ ਇੱਥੇ ਨਾ ਇੱਕ ਹਿੰਦ ਦੇ ਪੀਰ ਫਕੀਰ ਆਏ ਨੇ ਤੇ ਉਹ ਸ਼ਹਿਰ ਦੇ ਬਾਹਰ ਜੋ ਕਬਰਿਸਤਾਨ ਹੈ ਉਸ ਜਗ੍ਹਾ ਤੇ ਉਹਨਾਂ ਨੇ ਠਿਕਾਣਾ ਕੀਤਾ ਤੇ ਜਿਹੜੇ ਲੋਕ ਨੇ ਤੇ ਉਹ ਸਾਰੇ ਉੱਥੇ ਚਲੇ ਜਾਂਦੇ ਨੇ ਤੇ ਉੱਥੇ ਜਿਹੜਾ ਵੀ ਇੱਕ ਵਾਰੀ ਜਾਂਦਾ ਉਹ ਆਪਣੇ ਦੀਨ ਤੋਂ ਮੁੱਖ ਮੋੜ ਬਹਿੰਦਾ। ਨਮਾਜ਼ ਕਹਿੰਦੇ ਕਿੱਧਰ ਗਈ, ਨਬੀ ਕਰੀਮ ਦੀਆਂ ਕਲਮਾ ਪੜ੍ਹਨੋਂ ਵੀ ਮੁਨਕਰ ਹੋ ਜਾਂਦੇ ਜਿਹੜੇ ਉੱਥੇ ਚਲੇ ਜਾਂਦੇ ਇੱਕ ਵਾਰੀ। ਕਹਿੰਦੇ ਜੇ ਉਹਨਾਂ ਨੂੰ ਪੁੱਛੀਏ ਤੇ ਵੀ ਕੁਛ ਦੱਸਦੇ ਵੀ ਨਹੀਂ, ਕੁਛ ਬੋਲਦੇ ਵੀ ਨਹੀਂ ਗੇ, ਵੀ ਪਤਾ ਨਹੀਂ ਕਿਹੜਾ ਜਾਦੂ ਕਰਦਾ ਇਹ ਫਕੀਰ। ਤੇ ਬਸ ਉਹ ਕਾਜ਼ੀ ਨੇ ਗੱਲ ਸੁਣ ਕੇ ਉਹ ਬੜਾ ਗੁੱਸਾ ਚੜ੍ਹਿਆ ਉਹਨੂੰ, ਗੁੱਸੇ ਦੇ ਵਿੱਚ ਆ ਗਿਆ। ਗੁੱਸੇ ਦੇ ਵਿੱਚ ਆ ਕੇ ਉਹਨੇ ਫ਼ਤਵਾ ਜਾਰੀ ਕਰ ਦਿੱਤਾ ਕੁਫਰ ਦਾ ਤੇ ਉਹਨੇ ਇਹ ਵੀ ਐਲਾਨ ਕਰਵਾ ਦਿੱਤਾ ਵੀ ਜਿਹੜਾ ਉਸ ਫਕੀਰ ਦੇ ਕੋਲੇ ਜਾਊਗਾ ਉਹਨੂੰ ਵੀ ਕਾਫਰ ਅਸੀਂ ਗਰਦਾਨ ਗਰਦਾਨ ਦੇਵਾਂਗੇ, ਵੀ ਉਹ ਵੀ ਕਾਫਰ ਜਾਣਿਆ ਜਾਊਗਾ ਤੇ ਉਹਨਾਂ ਨੂੰ ਇਸਲਾਮ ਚੋਂ ਵੀ ਖਾਰਜ ਕਰ ਦਿੱਤਾ ਜਾਊ। ਦਇਆ ਦੇ ਸਾਗਰ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਕੋਲੇ ਜਦੋਂ ਇਹ ਗੱਲ ਪਹੁੰਚਦੀ ਆ ਤਾਂ ਮਹਾਰਾਜ ਨਾ ਹਲਕਾ ਜਿਹਾ ਮੁਸਕਰਾਉਂਦੇ ਆ, ਵੀ ਇੰਜ ਜੇ ਲੱਗਦਾ ਜਿਵੇਂ ਵੀ ਅੰਦਰ ਕੋਈ ਲੁਕਵੀਂ ਕੋਈ ਖੁਸ਼ੀ ਹੋਵੇ। ਤੇ ਉਹ ਹਲਕੀ ਜਿਹੀ ਮੁਸਕਰਾਹਟ ਮਹਾਰਾਜ ਸੱਚੇ ਪਾਤਸ਼ਾਹ ਦਿੰਦੇ ਆ। ਤੇ ਉੱਥੇ ਦੇ ਜਿਹੜੇ ਲੋਕ ਸੀਗੇ ਨਾ, ਉਹ ਮਹਾਰਾਜ ਸੱਚੇ ਪਾਤਸ਼ਾਹ ਕੋਲੇ ਅੰਮ੍ਰਿਤ ਵੇਲੇ ਹੀ ਜਿਹੜਾ ਆ ਜਾਂਦੇ ਹੁੰਦੇ ਸੀਗੇ ਤੇ ਅੰਮ੍ਰਿਤ ਵੇਲੇ ਉੱਥੇ ਆ ਕੇ ਉੱਥੇ ਕੀਰਤਨ ਹੁੰਦਾ, ਕਥਾ ਵਾਰਤਾ ਹੁੰਦੀ ਤੇ ਉਹ ਗੁਰੂ ਨਾਨਕ ਸਾਹਿਬ ਜੀ ਕਿਰਪਾ ਕਰਦੇ ਸੀ। ਮਹਾਰਾਜ ਸੱਚੇ ਪਾਤਸ਼ਾਹ ਐਸਾ ਜੋ ਅੱਖਾਂ ਮੂੰਦ ਕਰਕੇ ਬੈਠ ਜਾਂਦੇ ਸੀ, ਮਹਾਰਾਜ ਸੱਚੇ ਪਾਤਸ਼ਾਹ ਲੀਨ ਹੋ ਜਾਂਦੇ ਸੀ ਕੀਰਤਨ 'ਚ। ਜਿਹੜਾ ਵੀ ਈਰਖਾ ਦਵੈਸ਼ ਲੈ ਕੇ ਉੱਥੇ ਆਉਂਦਾ ਸੀ, ਮਹਾਰਾਜ ਦੇ ਦਰਸ਼ਨ ਕਰਕੇ ਐਨ ਠਰ ਜਾਂਦਾ ਸੀ, ਅੰਦਰੋਂ ਖਤਮ ਹੋ ਜਾਂਦੀ ਸੀ ਈਰਖਾ ਦਵੈਸ਼। ਤੇ ਬੜਾ ਉੱਥੇ ਕਹਿੰਦੇ ਵੀ ਇੱਕ ਦਿਨ ਇਕੱਠ ਹੋਇਆ ਤੇ ਉਹਦੇ ਵਿੱਚ ਇੱਕ ਜੋ ਸੰਗਤ ਦੇ ਵਿੱਚੋਂ ਹੀ ਸੀਗੇ, ਯਾਕੂਬ ਉਹਨਾਂ ਦਾ ਨਾਮ ਸੀਗਾ। ਤੇ ਉਹ ਇਹ ਯਾਕੂਬ ਨਾਮ ਦੇ ਪ੍ਰੇਮੀ ਜੋ ਸੀਗੇ ਮਹਾਰਾਜ ਸੱਚੇ ਪਾਤਸ਼ਾਹ ਕੋਲੇ ਆਉਂਦੇ ਸੀਗੇ ਤੇ ਉਹ ਗੱਲ ਕਰਦੇ ਆ ਕਿ ਭਾਈ ਜਿਹੜਾ ਪਾਸ਼ਾ ਹਾਲੀ ਹੈ ਨਾ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਹੜਾ ਕਾਜ਼ੀ ਹੈ ਬਈ ਉਹਦਾ ਢਿੱਡ ਹੋ ਗਿਆ ਖਰਾਬ ਤੇ ਉਹ ਤਿੰਨ ਦਿਨਾਂ ਤੋਂ ਬੜੀ ਪੀੜ ਦੇ ਨਾਲ ਮੰਜੇ ਤੇ ਪਿਆ। ਤੇ ਇਹ ਗੱਲਾਂ ਕਰਦੇ ਕਰਦੇ ਉੱਥੋਂ ਫਿਰ ਜੋ ਸੰਗਤ ਹੈ ਉਹ ਉਹ ਗੱਲਾਂ ਕਰਦੇ ਨੇ ਆਪਸ 'ਚ ਕਿ ਇਹ ਉਹਨੇ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਤੌਹੀਨ ਕੀਤੀ ਸੀ, ਇਸ ਕਰਕੇ ਉਹਦੇ ਨਾਲ ਇੱਦਾਂ ਹੋਇਆ। ਉਹ ਬੜੀਆਂ ਲਾਹਨਤਾਂ ਪਾਉਂਦੇ ਨੇ ਉਹਨੂੰ।
ਤੇ ਹਜ਼ੂਰ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਜਦੋਂ ਉਹਨਾਂ ਨੂੰ ਇਹ ਗੱਲ ਪਤਾ ਲੱਗਦੀ ਹੈ ਤੇ ਉਹ ਫੇਰ ਹਲਕਾ ਜਿਹਾ ਮੁਸਕਰਾਉਂਦੇ ਆ ਮਹਾਰਾਜ ਸੱਚੇ ਪਾਤਸ਼ਾਹ। ਤੇ ਮਰਦਾਨਾ ਜੀ, ਬਾਬਾ ਮਰਦਾਨਾ ਜੀ ਵੱਲ ਦੇਖ ਕੇ ਕਹਿੰਦੇ ਆ ਵੀ ਮਰਦਾਨਾ ਜੀ ਤੁਹਾਨੂੰ ਲੱਗਾ ਪਤਾ? ਤੇ ਅੱਗੋਂ ਮਰਦਾਨਾ ਜੀ ਕਹਿੰਦੇ ਵੀ ਹਾਂਜੀ ਦੀਨਾਨਾਥ ਗੁਰੂ ਨਾਨਕ ਸਾਹਿਬ ਜੀ ਵੀ ਹਾਂਜੀ ਸਾਨੂੰ ਪਤਾ ਲੱਗ ਗਿਆ, ਤੁਹਾਨੂੰ ਜਿਹੜਾ ਕੁਫਰ ਦਾ ਫਤਵਾ ਜਿਹੜਾ ਜਾਰੀ ਕਰਦਾ ਫਿਰਦਾ ਸੀਗਾ ਵੀ ਹੁਣ ਆਪ ਫਸਿਆ ਬੈਠਾ, ਤੇ ਕੋਈ ਗੱਲ ਨਹੀਂ ਮਹਾਰਾਜ ਜੀ ਮਰਨ ਦਿਓ ਐਸੇ ਬੰਦੇ ਨੂੰ। ਤੇ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਬਾਬਾ ਮਰਦਾਨਾ ਜੀ ਨੂੰ ਕਹਿੰਦੇ ਵੀ ਮਰਦਾਨਾ ਜੀ ਉੱਠੋ ਆਪਾਂ ਚੱਲੀਏ। ਤੇ ਮਰਦਾਨਾ ਜੀ ਪੁੱਛਦੇ ਵੀ ਮਹਾਰਾਜ ਕਿੱਥੇ ਚੱਲੀਏ? ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਵੀ ਜਿਹੜਾ ਕਾਜ਼ੀ ਆ ਵੀ ਆਪਾਂ ਉਹਨੂੰ ਮਿਲ ਕੇ ਆਉਣਾ, ਉਹਦੀ ਬਿਮਾਰ ਪੁਰਸੀ ਕਰਨ ਲਈ ਜਾਣਾ। ਤੇ ਮਰਦਾਨਾ ਜੀ ਕਹਿੰਦੇ ਵੀ ਮਹਾਰਾਜ ਜੀ ਵੀ ਇਹ ਜਿਹੜੀ ਸੰਗਤ ਬੈਠੀ ਆ ਵੀ ਇੰਨੇ ਪ੍ਰੇਮ ਨਾਲ ਵੀ ਇਹਨਾਂ ਵੱਲ ਤਾਂ ਦੇਖੋ ਇੱਕ ਵਾਰੀ, ਤੇ ਆਹ ਦੇਖੋ ਇਹ ਮਾਈ ਆ ਵੀ ਇਹ ਦੁੱਧ ਦਾ ਭਾਂਡਾ ਲੈ ਕੇ ਆਈ ਆ, ਤੇ ਮਾੜਾ ਜਿਹਾ ਇਹਨਾਂ ਵੱਲ ਨਜ਼ਰ ਕਰੋ। ਤੇ ਮਹਾਰਾਜ ਸੱਚੇ ਪਾਤਸ਼ਾਹ ਹੱਸਦੇ ਆ ਥੋੜ੍ਹਾ ਜਿਹਾ, ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਮਰਦਾਨਾ ਜੀ ਵੀ ਤੁਸੀਂ ਸੁਣਿਆ ਨਹੀਂ ਵੀ ਜਿਹੜੇ ਕਾਜ਼ੀ ਸਾਹਿਬ ਆ ਵੀ ਬਿਮਾਰ ਨੇ ਤੇ ਆਪਾਂ ਉਹਨਾਂ ਦੀ ਬਿਮਾਰ ਪੁਰਸੀ ਕਰਨ ਲਈ ਜਾਣਾ। ਤੇ ਮਰਦਾਨਾ ਜੀ ਥੋੜ੍ਹੇ ਖਿਝ ਜਾਂਦੇ ਆ, ਕਹਿੰਦੇ ਵਾਹ ਵਾਹ ਅੱਲਾ ਦੇ ਲੋਕੋ, ਕਹਿੰਦੇ ਵੀ ਤੁਹਾਡਾ ਇਨਸਾਫ ਵੀ ਨਿਆਰਾ ਹੀ ਆ, ਸਾਰੀ ਦੁਨੀਆ ਨਾਲੋਂ ਨਿਆਰਾ, ਵੀ ਜਿਹੜਾ ਸਾਨੂੰ ਕੱਲ੍ਹ ਫਤਵੇ ਦਿੰਦਾ ਫਿਰਦਾ ਸੀ ਤੇ ਅੱਜ ਆਪਾਂ ਉਹਦੀ ਬਿਮਾਰ ਪੁਰਸੀ ਕਰਨ ਲਈ ਜਾਵਾਂਗੇ, ਵੀ ਹਾਲ ਚਾਲ ਪੁੱਛਣ ਜਾਵਾਂਗੇ, ਵੀ ਇਹ ਕਿੱਧਰ ਦਾ ਇਨਸਾਫ ਆ ਮਹਾਰਾਜ ਜੀ, ਵੀ ਕਮਾਲ ਹੀ ਆ ਮਹਾਰਾਜ, ਵਾਹ ਵਾਹ ਬਲਿਹਾਰ ਮਹਾਰਾਜ ਬਲਿਹਾਰ। ਤੇ ਮਹਾਰਾਜ ਨੂੰ ਕਹਿੰਦੇ ਵੀ ਵੀ ਤੁਸੀਂ ਜਾਓ, ਮੈਂ ਤਾਂ ਨਹੀਂ ਜਾਂਦਾ। ਤੇ ਅੱਗੇ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਵੀ ਬਈ ਜਿਹੜਾ ਇਨਸਾਨੀ ਫਰਜ਼ ਇਹ ਦੱਸਦਾ ਕਿ ਜਿਹੜਾ ਦੁੱਖ ਦਿੰਦਾ ਨਾ ਕੋਈ ਵੀ ਬੰਦਾ, ਤੇ ਉਹਨੂੰ ਆਪਾਂ ਦੁਖਾਉਣਾ ਨਹੀਂ, ਉਹਨੂੰ ਰਾਜ਼ੀ ਕਰ ਲੈਣਾ। ਜਿਸ ਤਰ੍ਹਾਂ ਸ਼ੇਖ ਫਰੀਦ ਸਾਹਿਬ ਜੀ ਦੇ ਜੋ ਸ਼ਲੋਕ ਹਨ, ਫਰੀਦਾ ਜੋ ਤੈਂ ਮਾਰਨ ਮੁੱਕੀਆਂ ਤਿਨਾਂ ਨਾ ਮਾਰੇ ਘੁੰਮ, ਆਪਨੜੈ ਘਰ ਜਾਈਐ ਪੈਰ ਤਿਨਾਂ ਦੇ ਚੁੰਮ। ਤੇ ਇਹ ਕਹਿ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਤੁਰ ਪੈਂਦੇ ਆ, ਤੇ ਪਿੱਛੇ ਬਾਬਾ ਮਰਦਾਨਾ ਜੀ ਵੀ ਨਾਲ ਹੀ ਮਹਾਰਾਜ ਦੇ ਪਿੱਛੇ ਪਿੱਛੇ ਤੁਰ ਪੈਂਦੇ ਆ। ਤੇ ਉੱਥੇ ਜੋ ਸਿੱਖ ਗੁਰਸਿੱਖ ਤਾਜੁਦੀਨ ਜੀ ਉੱਥੋਂ ਦੇ ਰਹਿਣ ਵਾਲੇ ਸੀਗੇ, ਉਹ ਵੀ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਦੇ ਮਗਰੇ ਮਗਰ ਤੁਰ ਪੈਂਦੇ ਆ। ਤੇ ਉਹ ਕਾਜ਼ੀ ਦੇ ਘਰ ਦੇ ਕੋਲੇ ਜਦੋਂ ਪਹੁੰਚਦੇ ਆ, ਉਹਨਾਂ ਦੀ ਡਿਉਢੀ ਤੇ ਖੜ੍ਹਦੇ ਆ ਜਾ ਕੇ, ਤੇ ਉਹ ਦਰਵਾਜ਼ੇ ਤੋਂ ਬਾਹਰ ਆਉਂਦੀ ਆ ਉਹਨਾਂ ਦੀ ਕਾਜ਼ੀ ਸਾਹਿਬ ਦੀ ਜੋ ਬੱਚੀ ਸੀ, ਗਿਆਰਾਂ ਸਾਲਾਂ ਦੀ ਬੱਚੀ ਸੀਗੀ, ਉਹ ਬਾਹਰ ਆਉਂਦੀ ਆ ਤੇ ਪੁੱਛਦੀ ਆ ਵੀ ਭਾਈ ਤੁਸੀਂ ਕੌਣ ਹੋ? ਤੇ ਗੁਰੂ ਨਾਨਕ ਸਾਹਿਬ ਜੀ ਉਹਨਾਂ ਨੂੰ, ਉਸ ਬੱਚੀ ਨੂੰ ਆਪਣਾ ਨਾਮ ਦੱਸਦੇ ਆ। ਤੇ ਮਹਾਰਾਜ ਕਹਿੰਦੇ ਵੀ ਜਾ ਕੇ ਆਪਣੇ ਪਿਤਾ ਜੀ ਨੂੰ ਕਹੋ ਕਿ ਨਾਨਕ ਫਕੀਰ ਦਰਵਾਜ਼ੇ 'ਤੇ ਖੜ੍ਹਾ। ਤੇ ਉਹ ਜਾ ਕੇ ਇਸੇ ਤਰ੍ਹਾਂ ਹੀ ਬੱਚੀ ਆਪਣੇ ਬਾਪੂ ਜੋ ਕਾਜ਼ੀ ਸੀਗੇ ਦੱਸਦੀ ਆ ਵੀ ਬਾਹਰ ਤਾਂ ਨਾਨਕ ਫਕੀਰ ਕੋਈ ਨੇ ਤੇ ਉਹ ਆਏ ਨੇ। ਤੇ ਇਹ ਸੁਣ ਕੇ ਉਹ ਬੜਾ ਗੁੱਸੇ 'ਚ ਆ ਜਾਂਦਾ, ਅੱਗ ਬਗੂਲਾ ਹੀ ਹੋ ਜਾਂਦਾ।
ਤੇ ਬੜੀ ਅੱਗ ਲੱਗਦੀ ਉਹਦੇ ਅੰਦਰ ਵੀ ਇਹ ਨਾਨਕ ਕਿੱਥੇ ਆ ਗਿਆ। ਤੇ ਉਹ ਬੜਾ ਭੈੜਾ ਬੋਲਦਾ ਵੀ ਇਹ ਕਾਫਰ ਹੈ, ਇਹਨੂੰ ਕਹੋ ਵੀ ਇੱਥੇ ਸਾਡੇ ਘਰ ਤੋਂ, ਸਾਡੇ ਮਕਾਨ ਤੋਂ ਦੂਰ ਹੋ ਜਾ। ਤੇ ਉਹ ਇਸ ਤਰ੍ਹਾਂ ਹੀ ਕਹਿ ਕੇ ਬੱਚੀ ਨੂੰ ਤੋਰ ਦਿੰਦਾ। ਉਹ ਬੱਚੀ ਜਦੋਂ ਬਾਹਰ ਜਾਂਦੀ ਹੈ, ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕਰਦੀ ਆ ਤੇ ਉਹਨੂੰ ਨਾ ਜਿਸ ਤਰ੍ਹਾਂ ਇੱਕ ਕਰੰਟ ਜਾਂ ਰੱਬੀ ਜੋਤ ਦਾ ਫੀਲ, ਉਹਨੂੰ ਪ੍ਰੈਜ਼ੈਂਸ ਫੀਲ ਹੁੰਦੀ ਆ, ਜਿਵੇਂ ਵੀ ਇਹ ਰੱਬ ਦੀ ਜੋਤ ਦੀ ਪ੍ਰੈਜ਼ੈਂਸ, ਉਹਨੂੰ ਇੱਕ ਕਰੰਟ ਜਿਹਾ ਲੱਗਦਾ ਤੇ ਉਹਦੀ ਆਤਮਾ ਜਿਹੜੀ ਆ ਗਿਆਰਾਂ ਸਾਲ ਦੀ ਬੱਚੀ ਦੀ, ਉਹ ਅੰਦਰੋਂ ਠਰ ਜਾਂਦੀ ਆ। ਉਹਨੂੰ ਪਤਾ ਲੱਗ ਜਾਂਦਾ ਵੀ ਇਹ ਕੋਈ ਆਮ ਤਾਂ ਹੈ ਨਹੀਂ ਗੇ। ਤੇ ਫਿਰ ਉਹ ਜਿਸ ਤਰ੍ਹਾਂ ਉਹਦੇ ਪਿਤਾ ਨੇ, ਬਾਪੂ ਨੇ ਕੌੜਾ ਬੋਲ ਬੋਲਿਆ ਹੁੰਦਾ, ਉਸ ਤਰ੍ਹਾਂ ਦਾ ਬੋਲਦੀ ਨਹੀਂ, ਪਰ ਉਹਨਾਂ ਨੂੰ ਗੁਰੂ ਨਾਨਕ ਸਾਹਿਬ ਜੀ ਨੂੰ ਕਹਿੰਦੀ ਆ ਵੀ ਤੁਸੀਂ ਇੱਥੋਂ ਚਲੇ ਜਾਓ, ਬਈ ਮੇਰੇ ਪਿਤਾ ਜੀ ਵੀ ਤੁਹਾਨੂੰ ਮਿਲਣਾ ਨਹੀਂ ਚਾਹੁੰਦੇ। ਤੇ ਉਹ ਗੁਰੂ ਨਾਨਕ ਸਾਹਿਬ ਜੀ ਉਹਨੂੰ ਫੇਰ ਜਿਹੜਾ ਕਹਿੰਦੇ ਆ ਬਈ ਬੇਟੀ, ਵੀ ਤੁਸੀਂ ਆਪਣੇ ਪਿਤਾ ਜੀ ਨੂੰ ਜਾ ਕੇ ਕਹੋ ਕਿ ਅਸੀਂ ਉਹਨਾਂ ਦੀ ਬਿਮਾਰ ਪੁਰਸੀ ਲਈ ਆਏ ਹਾਂ, ਵੀ ਉਹਨਾਂ ਦਾ ਹਾਲ ਚਾਲ ਪੁੱਛਣ ਲਈ ਆਏ ਹਾਂ, ਵੀ ਤੁਸੀਂ ਜਾ ਕੇ ਕਹੋ। ਤੇ ਉਸੇ ਤਰ੍ਹਾਂ ਬੱਚੀ ਜੋ ਹੈ ਉਹ ਜਾ ਕੇ ਆਪਣੇ ਪਿਤਾ ਕੋਲੇ ਜਾਂਦੀ ਆ ਤੇ ਬੇਨਤੀ ਕਰਦੀ ਵੀ ਉਹ ਗਹਿਰੇ ਆ ਫਕੀਰ ਜੋ ਨਾਨਕ ਫਕੀਰ ਨੇ, ਤੁਹਾਡੀ ਬਿਮਾਰ ਪੁਰਸੀ ਲਈ ਆਏ ਨੇ। ਤੇ ਉਹ ਬੜਾ ਗੁੱਸੇ 'ਚ ਫੇਰ ਇੱਕ ਵਾਰੀ ਫੇਰ ਬੱਚੀ ਨੂੰ ਬਾਹਰ ਭੇਜ ਦਿੰਦਾ, ਬੜੇ ਗੁੱਸੇ 'ਚ, ਜਿਵੇਂ ਬਈ ਵੀ ਇਹਨਾਂ ਨੂੰ ਕਹਿ ਦੇ ਵੀ ਇੱਥੋਂ ਚਲੇ ਜਾਣ। ਤੇ ਉਹ ਆ ਕੇ ਬੱਚੀ ਬਾਹਰ ਆਉਂਦੀ ਹੈ, ਗੁਰੂ ਨਾਨਕ ਸਾਹਿਬ ਜੀ ਨੂੰ ਕਹਿੰਦੀ ਵੀ ਹਜ਼ਰਤ, ਵੀ ਹੇ ਫਕੀਰ ਜੀ, ਵੀ ਇਹ ਇਹੀ ਵਧੀਆ ਰਹੂਗਾ ਵੀ ਜੇ ਆਪ ਜੀ ਇੱਥੋਂ ਚਲੇ ਜਾਓ। ਤੇ ਗੁਰੂ ਨਾਨਕ ਸਾਹਿਬ ਜੀ ਫਿਰ ਕਾਜ਼ੀ ਦੇ ਜਦੋਂ ਇਹ ਅੱਖਰ ਸੁਣਦੇ ਆ ਤੇ ਮਹਾਰਾਜ ਕਹਿੰਦੇ ਵੀ ਹੁਣ ਤੁਸੀਂ ਐਂ ਕਰੋ ਬੇਟੀ, ਵੀ ਉਹਨਾਂ ਨੂੰ ਇਹ ਕਹੋ ਕਿ ਜੋ ਨਾਨਕ ਹੈ ਨਾ, ਉਹ ਆਪਣੇ ਕੁਫਰ ਦੀ ਮਾਫੀ ਮੰਗਣ ਲਈ ਆਇਆ। ਤੇ ਉਹ ਬੱਚੀ ਉਵੇਂ ਹੀ ਸਤ ਬਚਨ ਕਰਕੇ ਗੁਰੂ ਨਾਨਕ ਸਾਹਿਬ ਜੀ ਦੀ ਗੱਲ ਮੰਨ ਕੇ ਸੁਣ ਕੇ ਅੰਦਰ ਜਾਂਦੀ ਆਪਣੇ ਪਿਤਾ ਕੋਲੇ ਤੇ ਆਪਣੇ ਬਾਪੂ ਨੂੰ, ਕਾਜ਼ੀ ਨੂੰ ਕਹਿੰਦੀ ਆ ਕਿ ਉਹ ਨਾਨਕ ਫਕੀਰ ਨੇ ਜੋ ਆਪਣੇ ਕੁਫਰ ਦੀ ਮਾਫੀ ਮੰਗਣ ਲਈ ਆਏ ਆ। ਇਹ ਗੱਲ ਸੁਣ ਕੇ ਨਾ ਜਿਹੜਾ ਫਕੀਰ ਸੀਗਾ ਉਹ ਉਹਦੇ ਉਸੇ ਸਮੇਂ ਮਨ ਦੇ ਵਿੱਚ ਇਹ ਖਿਆਲ ਆਇਆ ਵੀ ਲੱਗਦਾ ਨਾਨਕ ਮੁਸਲਮਾਨ ਬਣਨ ਨੂੰ ਆਇਆ ਇੱਥੇ ਅੱਜ, ਵੀ ਮੁਸਲਮਾਨ ਬਣ ਜੂਗਾ। ਉਹ ਨਾ ਆਪਣੇ ਸਿਰ ਦੀ ਪੱਗ ਲਾਹੁੰਦਾ ਕਾਜ਼ੀ ਤੇ ਉਹ ਆਪਣੀ ਬੱਚੀ ਨੂੰ ਫੜਾ ਦਿੰਦਾ, ਕਹਿੰਦਾ ਵੀ ਜਾ ਵੀ ਉਸ ਨਾਨਕ ਦੇ ਰਾਹ ਦੇ ਵਿੱਚ ਵਿਛਾ ਦੇ ਤੇ ਵੀ ਉਹਨੂੰ ਕਹਿ ਵੀ ਮੇਰੀ ਜਿਹੜੀ ਪੱਗ ਹੈ ਨਾ, ਇਹਦੇ ਉੱਤੇ ਆਪਣੇ ਕਦਮ ਇਸ ਉੱਤੇ ਰੱਖ ਕੇ ਆਓ ਮੇਰੇ ਕੋਲੇ। ਤੇ ਉਹ ਉਸੇ ਤਰ੍ਹਾਂ ਹੀ ਬੱਚੀ ਕਰਦੀ, ਉਹ ਪੱਗ ਵਿਛਾ ਦਿੰਦੀ। ਨਾਨਕ ਕਿਆ ਦ੍ਰਿਸ਼ ਹੋਊਗਾ ਉਹ, ਹੈ ਨਾ। ਤੇ ਜਦੋਂ ਮਰਦਾਨਾ ਜੀ ਦੇਖਦੇ ਬੜੇ ਹੈਰਾਨ ਹੁੰਦੇ ਵੀ ਇਹ ਕੀ ਹੋਈ ਜਾਂਦਾ, ਵੀ ਇਹ ਤਾਂ ਦਸਤਾਰ ਵਿਛਾਉਣ ਲੱਗ ਗਈ। ਤੇ ਉਹ ਆ ਕੇ ਮਹਾਰਾਜ ਨੂੰ ਕਹਿੰਦੀ ਵੀ ਮੇਰੇ ਪਿਤਾ ਜੀ ਕਹਿੰਦੇ ਵੀ ਤੁਸੀਂ ਇਸ ਦਸਤਾਰ ਦੇ ਉੱਤੇ ਤੁਰ ਕੇ ਆਓ। ਤੇ ਗੁਰੂ ਨਾਨਕ ਸਾਹਿਬ ਜੀ ਥੋੜ੍ਹਾ ਜਿਹਾ ਮੁਸਕਰਾਉਂਦੇ ਆ ਤੇ ਉਹ ਦਸਤਾਰ ਨੂੰ ਨਾ ਇੱਦਾਂ ਹੱਥਾਂ ਨਾਲ ਇਕੱਠੀ ਕਰਨ ਲੱਗ ਜਾਂਦੇ ਤੇ ਨਾਲ ਦੀ ਨਾਲ ਤੁਰਦੇ ਆ। ਤੇ ਜਦੋਂ ਉਸ ਕਾਜ਼ੀ ਦੇ ਕੋਲੇ ਪਹੁੰਚਦੇ ਆ ਤੇ ਉਹ ਕਾਜ਼ੀ ਦੇ ਕੋਲੇ ਪਹੁੰਚ ਕੇ ਜਦੋਂ ਕਾਜ਼ੀ ਉਹਨਾਂ ਦੇ ਦਰਸ਼ਨ ਕਰਦਾ ਨਾ, ਤੇ ਕਾਜ਼ੀ ਦੀ ਜਿਹੜੀ ਆਤਮਾ ਸੀ ਉਹ ਇਸ ਤਰ੍ਹਾਂ ਠੰਡੀ ਠਾਰ ਐਨ ਠਰ ਜਾਂਦੀ ਆ ਵੀ, ਕਿਉਂਕਿ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਦਾ ਜਾਹੋ ਜਲਾਲ, ਮਹਾਰਾਜ ਆਪ ਖੁਦ ਖੁਦ ਅਕਾਲ ਪੁਰਖ ਜੀ ਸਨ। ਤੇ ਸਤਿਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕਰਕੇ ਉਹ ਐਨ ਜਿਵੇਂ ਕਹਿ ਲਓ ਵੀ ਤ੍ਰਿਪਤ ਹੋ ਜਾਂਦੀ ਉਹਦੀ ਆਤਮਾ। ਤੇ ਉਹ ਇਹ ਦੇਖ ਕੇ ਵੀ ਇਹ ਤਾਂ ਵੀ ਮਹਾਰਾਜ ਦੇ ਦਰਸ਼ਨ ਕਰਕੇ ਉਹਦਾ ਜੀਅ ਕਰਦਾ ਵੀ ਮੈਂ ਉੱਠ ਕੇ ਨਾ ਮਹਾਰਾਜ ਸੱਚੇ ਪਾਤਸ਼ਾਹ ਦੇ ਵੀ ਇਹਨਾਂ ਦੇ ਮੈਂ ਪੈਰ ਚੁੰਮਾਂ। ਤੇ ਹੁਣ ਸਰੀਰ ਬਿਮਾਰ ਸੀ, ਉੱਠਿਆ ਨਹੀਂ ਸੀ ਜਾਂਦਾ। ਤੇ ਉਹ ਗੁਰੂ ਨਾਨਕ ਸਾਹਿਬ ਜੀ ਮੇਰਾ ਅੰਤਰਜਾਮੀ ਹਰਿ ਰਾਇਆ, ਮਹਾਰਾਜ ਜੀ ਜਾਣਦੇ ਵੀ ਇਹਦੇ ਮਨ ਦੀ ਇੱਛਾ ਕੀ ਆ। ਸਤਿਗੁਰੂ ਨਾਨਕ ਸਾਹਿਬ ਜੀ ਉਹਨੂੰ ਮੋਢਿਆਂ ਤੋਂ ਫੜ ਕੇ ਆਪਣੇ ਗਲਾਵੇਂ 'ਚ ਲੈ ਲੈਂਦੇ ਆ। ਤੇ ਜਦੋਂ ਮਰਦਾਨਾ ਜੀ ਦੇਖਦੇ ਆ ਵੀ ਉਹ ਦੇਖ ਕੇ ਕਹਿੰਦੇ ਵੀ ਵਾਹ ਕਿਆ ਬਾਤ ਹੈ, ਕਹਿੰਦੇ ਦੁਸ਼ਮਣ ਨੂੰ ਵੀ ਗਲ ਨਾਲ ਲਾ ਲਿਆ, ਕਹਿੰਦੇ ਅਜਬ ਹੀ ਰੰਗ ਆ ਮਹਾਰਾਜ। ਤੇ ਮਰਦਾਨਾ ਜੀ ਵੇਖ ਵੇਖ ਕੇ ਇੱਦਾਂ ਹੀ ਕਹੀ ਜਾਂਦੇ ਆ। ਤੇ ਜਦੋਂ ਕਾਜੀ ਦਾ ਜਿਹੜਾ ਸਰੀਰ ਆ ਉਹ ਪਾਵਨ ਪਵਿੱਤਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਸਰੀਰ ਨੂੰ ਦੀ ਉਹਨੂੰ ਛੋਹ ਪ੍ਰਾਪਤ ਹੁੰਦੀ ਆ, ਤਾਂ ਜਿਹੜੇ ਉਹਦੇ ਅੰਦਰ ਅਗਿਆਨਤਾ ਦੇ ਕਹਿ ਲਓ ਵੀ ਜੰਦੇ ਲੱਗੇ ਸੀ ਉਹ ਤਾੜ ਤਾੜ ਕਰਕੇ ਟੁੱਟ ਜਾਂਦੇ ਆ। ਤੇ ਉਹਦਾ ਮਨ ਐਨ ਸ਼ੁੱਧ ਸਾਫ਼ ਹੋ ਜਾਂਦਾ, ਅੰਦਰ ਸਾਰੇ ਫੁਰਨੇ ਖਤਮ ਹੋ ਜਾਂਦੇ ਸਤਿਗੁਰੂ ਨਾਨਕ ਸਾਹਿਬ ਜੀ ਦੀ ਜਿਹੜੀ ਆ ਛੋਹ ਪ੍ਰਾਪਤ ਕਰਕੇ, ਸਰੀਰਕ ਛੋਹ ਪ੍ਰਾਪਤ ਕਰਕੇ। ਤੇ ਉਹ ਦੇਖਦਾ ਵੀ ਉਸ ਕਾਜ਼ੀ ਨੂੰ ਨਾ ਫਰਿਸ਼ਤੇ ਫੜ ਕੇ ਲੈ ਕੇ ਜਾਂਦੇ ਹੁੰਦੇ ਆ, ਤੇ ਉਹ ਫਰਿਸ਼ਤੇ ਦੋਜ਼ਖ ਵੱਲ ਨੂੰ ਜਾਂਦੇ ਆ, ਨਰਕਾਂ ਵੱਲ ਨੂੰ। ਤੇ ਉਹਨੂੰ ਨਾ ਭਾਂਬੜ ਅੱਗ ਦਾ ਮੱਚ ਰਿਹਾ ਹੁੰਦਾ, ਉਹਦੇ ਵਿੱਚ ਸਿੱਟਣ ਹੀ ਲੱਗਦੇ ਆ। ਪਿੱਛੋਂ ਆਵਾਜ਼ ਆਉਂਦੀ ਆ ਵੀ ਖਬਰਦਾਰ, ਇਹਨੂੰ ਦੋਜ਼ਖਾਂ ਵਿੱਚ ਨਾ ਸਿੱਟਿਓ, ਤੇ ਹੁਣ ਇਹ ਜੰਨਤ ਵਿੱਚ ਜਾਊਗਾ। ਤੇ ਨਰਕਾਂ ਦੇ ਜਿਹੜੇ ਦੂਤ ਸੀਗੇ ਉਹਨੂੰ ਪੁੱਛਦੇ ਵੀ ਅਰੇ ਭਾਈ, ਵੀ ਇੱਕ ਘੜੀ ਵਿੱਚ ਬਖਸ਼ਿਸ਼ ਕਿਸ ਤਰ੍ਹਾਂ ਹੋ ਗਈ, ਵੀ ਕੀ ਗੱਲ ਹੋ ਗਈ, ਕਿਉਂ ਨਹੀਂ ਸਿੱਟਣਾ ਇਹਨੂੰ ਨਰਕਾਂ 'ਚ? ਤੇ ਤਾਂ ਦੱਸਣ ਵਾਲੇ ਜਿਹੜੇ ਸੀਗੇ ਜਿਨ੍ਹਾਂ ਨੇ ਰੋਕਿਆ ਸੀ ਉਹਨਾਂ ਨੂੰ, ਉਹ ਕਹਿੰਦੇ ਆ ਵੀ ਖੁਦਾਵੰਦ ਕਰੀਮ ਆਲਮਗੀਰ ਜਾਮਾ ਪਹਿਨ ਕੇ ਸਤਿਗੁਰੂ ਨਾਨਕ ਸਾਹਿਬ ਜੀ ਜੋ ਸਨ ਨਾਨਕ ਨਾਮ ਨਾਲ ਦੁਨੀਆ ਵਿੱਚ ਰਟਨ ਕਰ ਰਹੇ ਨੇ, ਤੇ ਇਹ ਜਿਹੜੀ ਇਸ ਕਾਜੀ ਦੀ ਜਿਹੜੀ ਜੀਵ ਆਤਮਾ ਹੈ ਨਾ, ਉਸ ਉਸ ਨੇ ਸਤਿਗੁਰੂ ਨਾਨਕ ਸਾਹਿਬ ਜੀ ਦੇ ਦੀਦਾਰ ਕਰ ਲਏ ਨੇ, ਦਰਸ਼ਨ ਕਰ ਲਏ ਨੇ। ਯਾਨੀ ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫੇਰ ਗਰਭਾ ਸੇ ਨਾ ਪਰਿਆ ਰੇ। ਤੇ ਜਦੋਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਉਹਦਾ ਸਰੀਰ ਪਲੰਘ 'ਤੇ ਰੱਖਿਆ ਤੇ ਤਾਂ ਦੇਖਿਆ ਵੀ ਉਹਦੇ ਸਵਾਸ ਜਿਹੜੇ ਆ ਉਹ ਸੰਪੂਰਨ ਹੋ ਗਏ। ਜਿਉ ਜਲ ਮਹਿ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤਿ ਸਮਾਨਾ, ਮੇਟੇ ਗਏ ਗਵਨ ਪਾਏ ਬਿਸਰਾਮ, ਨਾਨਕ ਪ੍ਰਭ ਕੈ ਸਦ ਕੁਰਬਾਨ। ਤੇ ਜੋ ਸਤਿਗੁਰੂ ਨਾਨਕ ਸਾਹਿਬ ਜੀ ਉਹਨੂੰ ਮਿਲਦੇ ਆ ਵੀ ਉਹਦੀ ਮੁਕਤੀ ਹੋ ਜਾਂਦੀ ਹੈ ਮਹਾਰਾਜ ਸੱਚੇ ਪਾਤਸ਼ਾਹ ਦਰਸ਼ਨ ਕਰਕੇ।
ਤੇ ਇਹ ਉਸ ਕਾਜ਼ੀ ਦੀ ਜਿਹੜੀ ਕਹਾਣੀ ਸੀ, ਇਹ ਉਸ ਕਾਜ਼ੀ ਦੀ ਸਾਖੀ ਸੀ। ਤੇ ਧੰਨ ਉਹ ਕਾਜ਼ੀ ਸੀਗਾ ਜੋ ਸੱਚੇ ਪਾਤਸ਼ਾਹ ਦੇ ਦਰਸ਼ਨ ਕਰ ਸਕਿਆ। ਮਹਾਰਾਜ ਸੱਚੇ ਪਾਤਸ਼ਾਹ ਦਾ ਦੇਣ ਆਪਾਂ ਨਹੀਂ ਦੇ ਸਕਦੇ। ਆਪਾਂ ਨੂੰ ਸਿੱਖੀ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਨੇ ਜਨਮ ਬਖਸ਼ਿਆ, ਤੇ ਇਸ ਕਰਕੇ ਆਪਾਂ ਵੀ ਮਹਾਰਾਜ ਸੱਚੇ ਪਾਤਸ਼ਾਹ ਦੀ ਗੁਰਬਾਣੀ ਨਾਲ ਵੱਧ ਚੜ੍ਹ ਕੇ ਜੁੜੀਏ, ਮਹਾਰਾਜ ਦੀ ਗੁਰਬਾਣੀ ਦੇ ਨਾਲ ਪ੍ਰੇਮ ਪਿਆਰ ਵਧਾਈਏ ਤੇ ਮਹਾਰਾਜ ਨਾਲ ਪ੍ਰੇਮ ਪਿਆਰ ਵਧਾਈਏ ਤੇ ਨਾਮ ਜਪੀਏ, ਮਹਾਰਾਜ ਦੇ ਹੁਕਮਾਂ ਅਨੁਸਾਰ ਚੱਲੀਏ ਤੇ ਆਪਣਾ ਜੀਵਨ ਸਫਲਾ ਕਰੀਏ। ਇਹ ਇਸੇ ਤਰ੍ਹਾਂ ਹੀ ਆਪਣੀ ਸਾਖੀ ਉਹ ਪੂਰੀ ਹੁੰਦੀ ਆ। ਤੇ ਭੁੱਲਾਂ ਚੁੱਕਾਂ ਦੀ ਖਿਮਾ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।